ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਬਾਈ ਜੀ, ਅੱਜ ਤੁਹਾਨੂੰ ਕੋਈ ਤਿੰਨ ਚਾਰ ਪਸ਼ੂ ਦਿਖਾਵਾਂਗੇ ਟੌਪ ਦੇ। ਦੋ ਜਰਸੀਆਂ ਵਾ ਚੰਗੇ ਰਿਕਾਰਡ ਵਾਲੀਆਂ, ਚੰਗੀ ਜਿਨ੍ਹਾਂ ਦੀ ਬਿਊਟੀ ਬਿਊਟੀ। ਬਾਕੀ ਵੀਰ ਜੀ, ਇੱਕ ਤੁਹਾਨੂੰ ਆਪਾਂ ਵੀਡੀਓ ਸਾਰੀ ਵੇਖਿਓ, ਇੱਕ ਐਂਡ ਤੇ ਤੁਹਾਨੂੰ ਮਾਲੀ ਵਿਖਾਉਣਾ ਵਾ ਜਿਹੜਾ ਪੂਰੇ ਟੌਪ ਦਾ ਫੁੱਲ, ਜਿਹੜਾ ਨੀਲੀ ਰਾਵੀ ਦਾ ਪਿਓਰ ਅਲਬਖਸ਼ ਦਾ ਬੱਚਾ ਵਾ। ਸਟਰਾ ਸਟਰੂ ਸਭ ਕੋ ਵੀਰ ਹੁਣਾਂ ਕੋਲ ਪਿਆ ਵਾ, ਤੁਹਾਨੂੰ ਬਾਕੀ ਸਾਰਾ ਰਿਕਾਰਡ ਦੇ ਦੇਣਗੇ। ਵੇਖੋ ਵੀਰ ਜੀ, ਬਾਕੀ ਕੋਈ ਭੈਣ ਭਰਾ ਬਰੀਡਿੰਗ ਵਾਸਤੇ ਲੈ ਜੇ, ਮਤਲਬ ਕਿ ਫਾਇਦੇਮੰਦ ਹੀ ਆ। ਵੇਖੋ ਵੀਰ ਜੀ, ਪਿਓਰ ਨੀਲੀ ਰਾਵੀ ਦਾ। ਬਾਕੀ ਐਂਡ ਤੇ ਦਿੰਨੇ ਸਾਰੀ ਜਾਣਕਾਰੀ। ਕੁਛ ਵੈਰਾਂ ਕੱਚੀਆਂ, ਕੋਈ ਅਗਲੀ ਵੀਡੀਓ 'ਚ ਪਾਉਣਗੇ ਵੀਰ ਹੁਣੀ। ਨਾਲ ਇੱਕ ਤੁਹਾਨੂੰ ਤੋਹਫਾ ਦੇਣਾ ਹੈ ਅੱਜ ਬਿਲਕੁਲ ਜਾਇਜ਼ ਰੇਟ ਤੇ। ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਬਸ ਵਧੀਆ ਵਧੀਆ ਵੀਰੇ, ਪੱਕਾ ਕਰ ਦਿਓ ਕੰਮ।
ਬੰਦ ਕਰ ਦੋ।
ਹੋਰ ਬਾਹ ਬਾਲੀ ਵਧੀਆ ਵਧੀਆ।
ਕੀ ਹਾਲ ਜੇ, ਠੀਕ ਠਾਕ ਜੇ? ਹੋਰ ਸੁਣਾਓ ਸਿੱਧਾ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਠੀਕ ਠਾਕ ਜੇ।
ਅੱਜ ਫਿਰ ਵੀਰ ਜੀ ਕਿੰਨੇ ਨਗੀਨੇ?
ਅੱਜ ਕੁਛ ਦੋ ਵਛੀਆਂ ਸੂਈਆਂ ਸਵਾਈਆਂ ਸੀ, ਉਹ ਵੀਰ ਲੈ ਗਏ ਵਪਾਰੀ ਵੇਚਣ ਵਾਲੇ, ਤੇ ਹੁਣ ਇੱਕ ਸੂਈ ਆ ਵਛੀ, ਇੱਕ ਗੱਭਣ ਵਾ।
ਹਾਂਜੀ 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 ਹਾਂਜੀ। ਅੱਜ ਟੌਪ ਦੀਆਂ ਦੋ ਜਰਸੀਆਂ ਨਾ,
ਦੋ ਜਰਸੀਆਂ ਟੋਪ ਦੀਆਂ ਬਿਊਟੀ ਪਿਆਟੀ ਵਾਲੀਆਂ, ਇੱਕ ਤੋਕਰ ਏ, ਅੱਜ ਤੋਹਫਾ ਹੀ ਦੇਣਾ ਜੇ, ਤੇ ਬਾਕੀ ਉਹ ਕੱਚੀ ਅਗਲੀ ਵਾਰੀ ਵੀ ਪਾ ਲਾਂਗੇ ਵਛੀ।
ਇੱਕ ਅੱਛਾ ਤੋਹਫਾ ਹੈ। ਹਾਂਜੀ ਹਾਂਜੀ, ਬਾਕੀ ਕੁਛ ਬਾਹਰ ਲਈਆਂ ਹਨਾ।
ਹਾਂਜੀ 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 ਹਾਂਜੀ।
ਵੇਖੋ ਵੀਰ ਜੀ, ਆ ਦੋ ਵੜਾਂ ਵਾ ਪੂਰੇ ਟੌਪ ਦੀਆਂ। ਬਾਕੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਭੰਗਵਾ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਾਕੀ ਵੀਰ ਜੀ, ਇੱਥੋਂ ਕਰ ਲਈਏ ਸ਼ੁਰੂ?
ਨੰਬਰ ਬੋਲ ਦਈਏ?
ਹਾਂਜੀ, ਬੋਲ ਦਿਓ ਜੀ।
ਸਤੱਤਰ ਇੱਕ ਸੌ ਤਿੰਨ ਤਿਰਾਸੀ ਇੱਕ ਚੁਰੰਜਾ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ। ਆਹ ਸੂਈ ਜੇ ਵੱਛੀ ਕੱਲ ਦੀ।
ਲਓ ਜੀ। ਅੱਛਾ ਜੀ, ਜਰਸੀ ਪਿਓਰ ਪੰਜਾਬ ਵਾਲੀ, ਸਾਰੇ ਹੀ ਅੱਖਰ ਆ।
ਹਾਂਜੀ, ਜਲ ਜਰਸੀ ਪਿਓਰ ਜੀ, ਪੰਜਾਬ ਵਾਲੀ, ਲੱਪਾ ਲੁੱਪਾ ਲੱਗਾ ਜੇ ਵੱਛੀ।
ਬਾਕੀ ਲੱਪਾ ਲੁੱਪਾ ਲੱਗਾ ਹਨਾ।
ਹਾਂਜੀ, ਬਾਕੀ ਇਹ ਹੈ ਕਿ ਥੱਲੋਂ ਥਣ ਵੇਖੋ ਕਿੱਦਾਂ ਦਾ ਵਾ, ਲੱਖ ਵਾਲੀ ਨੂੰ ਵੀ ਇਦਾਂ ਦਾ ਲੱਗਾ ਹੁੰਦਾ, ਤੇ ਬਹੁਤ ਚੰਗੀ ਚਵਾਈ ਚੁਈ ਬੜੀ ਚੰਗੀ ਹੈ ਵੱਛੀ ਦੀ, ਠੰਡੀ ਹਿਲਦੀ ਨਹੀਂ ਕਿਤੇ ਉਹਦੇ।
ਸਹੀ ਗੱਲ ਹੈ ਵੀਰੇ, ਹੱਥ ਦੀ ਚਵਾਈ ਵਾਲਾ। ਸਹੀ ਗੱਲ ਆ ਵੀਰ ਜੀ, ਪੂਰੀ ਸੀਲ ਠੰਡੀ ਆ।
ਉਹ ਖੋਲ।
ਬਾਕੀ ਕੱਦ ਕੁੱਦ ਵੀ ਇਹ ਨਹੀਂ ਕਿ ਛੋਟੀ ਆ, ਪੂਰੀ ਟੌਪ ਦੀ ਆ।
ਹਾਂਜੀ, ਚੰਗ ਚੰਗੀ ਚੰਗੀ ਆ।
ਹਾਏ ਲੱਪਾ ਲੁੱਪਾ ਲੱਗਾ ਹਨਾ।
ਹਾਂਜੀ ਹਾਂਜੀ ਹਾਂਜੀ। ਸੂਈ ਜੇ ਕੱਲ ਦੀ, ਬੱਚਾ ਬੜਾ ਚੰਗਾ ਮਗਰ ਜਰਸੀ ਦਾ, ਵੱਛੀ ਹੈ ਮਗਰ ਵੀ,
ਠੀਕ ਆ ਵੀਰੇ, ਵੇਖੋ ਫੇਸ ਕੁਆਲਿਟੀ ਵੈੜ ਦੀ। ਲਾਇਓ ਵੀਰੇ, ਲਾਇਓ। ਵੇਖੋ ਵੀਰ ਜੀ, ਮਗਰ ਵੱਛੀ ਬਹੁਤ ਟੌਪ ਦੀ।
ਮਗਰ ਵੀ ਵੱਛੀ ਹੈ ਵੀਰ ਜੀ। ਆਹ ਵੱਛੀ ਮਗਰ।
ਵੇਖੋ ਵੀਰ ਜੀ, ਜਰਸੀ ਪਿਓਰ ਪੰਜਾਬ ਵਾਲੀ, ਥਣ ਥੁਣ ਬੜਾ ਵਧੀਆ ਲੱਗਾ। ਲਾਇਓ ਲਾਇਓ ਵੀਰ ਜੀ, ਲਾਇਓ। ਬੱਚੇ ਦਾ ਕਰਦੀ ਥੋੜਾ ਜਿਹਾ ਨਾ।
ਹਾਂਜੀ, ਇਹ ਬੱਚੇ ਦਾ ਕਰਦੀ ਹੈ।
ਆਹ ਬੱਚਾ ਜੀ, ਬਾਕੀ ਬੱਚਾ ਬੜਾ ਵਧੀਆ ਪਾਇਆ ਨਾ।
ਹਾਂਜੀ, ਜਰਸੀ ਦਾ ਬੱਚਾ ਪਿਓਰ ਮਗਰ।
ਠੀਕ ਹੈ ਵੀਰੇ, ਠੀਕ ਹੈ।
ਬਾਕੀ ਚੰਗੀ ਲੱਪਾ ਲੁੱਪਾ ਲੱਗਾ ਵਾ, ਬਾਕੀ ਠੰਡੀ ਬਹੁਤ ਆ।
ਹਾਂਜੀ ਹਾਂਜੀ, ਦੁੱਧ ਦੱਧ ਚੰਗਾ ਚਵਾਈ ਹੋਊ ਹਨਾ।
ਇਹ ਦੋ ਚਵਾਈਆਂ ਕੀਤੀਆਂ ਵਾ, ਨੌ ਦਸ ਦੇ ਲਾਗੇ ਹੈਗਾ ਬੋਲਾ ਇਸ ਟਾਈਮ।
ਹਾਂਜੀ। ਅੱਛਾ, ਦੋ ਚਵਾਈਆਂ ਹੋ ਗਈਆਂ ਹਨਾ।
ਹਾਂਜੀ, ਬਾਕੀ ਆਹ ਵੇਖੋ ਬਈ, ਚਵਾਈ ਚੂਈ ਬੜੀ ਚੰਗੀ, ਠੰਡੀ, ਜਿੱਥੇ ਖਲੋ ਜੇ ਉੱਥੇ ਨਹੀਂ ਹਿਲਦੀ। ਆਹ ਵੇਖੋ, ਆਹ ਵੇਖੋ।
ਸਹੀ ਗੱਲ ਆ ਵੀਰੇ।
ਆਹ ਵੇਖੋ, ਮੋਟਰ ਹੀ ਆ ਤੇ।
ਸਹੀ ਗੱਲ ਆ ਸਾਹਿਬ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਜਿੰਨੇ ਦੀ ਮਰਜ਼ੀ ਦੱਸ ਦੋ, ਉਹਨੇ ਦੀ ਪਾ ਦਿੰਦੇ ਆ।
ਨਹੀਂ ਵੀਰੇ, ਫਿਰ ਵੀ
ਕਿੰਨੇ ਦੀ ਪਾ ਦਈਏ ਫਿਰ ਅੱਜ? ਤੁਸੀਂ ਦੱਸ ਦਿਓ।
ਤੁਸੀਂ ਦੱਸਣਾ, ਤੁਸੀਂ ਦੱਸਣਾ ਜੀ।
ਮੈਂ ਨਾ ਚਾਲੀ ਹਜ਼ਾਰ ਦੀ ਦੇ ਦਈਏ ਵੀਰ ਜੀ।
ਹਾਂਜੀ
ਸੂਈ ਸਵਾਈ ਵੱਛੀ ਆ, ਨੌ ਦਸ ਦੇ ਲਾਗੇ ਬੋਲਾ ਵਾ। ਚਲੋ ਆਪਾਂ ਨਹੀਂ ਕਹਿੰਦੇ, ਬਾਕੀ ਸੇਵਾ ਦਾ ਹੀ ਭਾਈ ਦੁੱਧ ਬਾਰਾਂ ਕੁ ਦੇ ਦੇ, ਤੇਰਾਂ ਦੇ ਦੇ, ਸੇਵਾ ਦਾ ਹੀ ਆ।
ਬਿਲਕੁਲ ਵੀਰੇ, ਦੁੱਧ ਸੇਵਾ ਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ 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 ਵੀਰੇ। ਮੁੱਲ ਫਿਰ ਵੀਰੇ
ਚਾਲੀ ਦੇ ਦਈਏ ਵੀਰ ਜੀ।
ਕਰ ਦਈਏ ਮਾਨਤਾਨ, ਦੋ ਹੀ ਛੱਡ ਦਈਏ।
ਕਿੰਨਾ ਕਰ ਦਈਏ ਫਿਰ? ਦੋ ਹੀ ਹੋਰ ਛੱਡ ਦਾਂਗੇ, ਛੱਤੀ ਹਜ਼ਾਰ ਦੀ ਜੈਸ ਨੋ ਜੇ।
ਅੱਛਾ, ਛੱਤੀ ਹਜ਼ਾਰ ਦੀ ਸੂਈ ਸਵਾਈ।
ਸੂਈ ਸਵਾਈ ਵੱਛੀ ਜੇ, ਕੱਲ ਦੀ ਸੂਈ ਜੇ। ਥਾਂ ਤੁਹਾਨੂੰ ਵੇਖੋ ਕਿੱਦਾਂ ਲੱਗਾ, ਠੰਡੀ ਠਾਰ ਵੱਛੀ ਜੇ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਆਹ ਵੇਖੋ ਜਿੱਥੇ ਖਲੋ ਤੇ ਬਾਕੀ ਚਵਾਈ ਵੀ ਛੇ ਵਜੇ ਦੀ ਹੋਈ ਹੈ, ਟਾਈਮ ਵੀ ਦਸ ਗਿਆਰਾਂ ਦਾ ਹੋਇਆ ਹੋਣਾ ਜੀ।
ਪੂਰੇ ਟੌਪ ਦੀ ਆ ਜਰਸੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਵੀਰ ਜੀ, ਸਹੀ ਗੱਲ ਆ। ਵੇਖੋ,
ਤੇ ਛੱਤੀ ਹਜ਼ਾਰ ਦੀ ਦੇ ਦਿਆਂਗੇ ਭਾਜੀ, ਸੂਈ ਸਵਾਈ ਵੱਛੀ।
ਚਲੋ ਠੀਕ ਆ ਵੀਰ ਜੀ, ਬਾਕੀ ਮਾਨਤਾਨ ਕਰ ਦਿਓ ਕੋਈ ਭੈਣ ਭਰਾ ਫੋਨ ਲਾਏ।
ਕੋਈ ਗੱਲ ਨਹੀਂ, ਲਾਵੇਂ ਕੋਈ ਫੋਨ ਵੀਰ, ਮਾਨ ਕਰ ਦਿਆਂਗੇ, ਕੋਈ ਨਹੀਂ।
ਚਲੋ ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਗਾੜੀ ਵੀਰ ਜੀ ਆ ਗਈ
ਇਹ ਭਾਈ ਬਹੁਤਾ ਹੀ ਚੰਗਾ ਬੱਚਾ ਜੇ, ਬੁਲਬੁਲ ਦਾ ਹੀ ਆ ਤੇ ਸ਼ਿੰਗਾਰ ਹੀ ਆ ਘਰ ਦਾ ਤੇ ਤੇ ਪਹਿਲਾ ਸੂਆ ਜੇ ਬੱਚਾ ਜੇ।
ਬੁਲਬੁਲ ਦਾ ਹੀ, ਬੁਲਬੁਲ ਦਾ ਲਾ ਲੈ ਕੋਈ। ਸਹੀ ਗੱਲ ਆ ਵੀਰੇ, ਵੇਖੋ। ਅੱਛਾ ਜੀ, ਪਹਿਲਣ ਆ ਪਲੂਣ, ਪਲੂਣ ਆ।
ਹਾਂਜੀ ਹਾਂਜੀ। ਦੰਦਾ ਜੇ ਬੱਚਾ, ਪਲੂਣ ਵਛੀ ਜੀ। ਹਾਂਜੀ ਹਾਂਜੀ।
ਸਹੀ ਵੀਰ ਜੀ, ਬਿਊਟੀ ਬਾਟੀ ਫੁੱਲ ਆ ਹਨਾ।
ਮੈਂ ਕਿਹਾ ਬਹੁਤੀ ਜ਼ਿਆਦਾ ਵੀਰ ਜੀ, ਪਲੀ ਵੇਖੋ ਕਿੱਦਾਂ ਜੀ।
ਬੋਦੀ ਵਾਲੀ ਵੈੜ ਆ ਗਈ।
ਇਹ ਸ਼ਿੰਗਾਰ ਹੀ ਆ ਘਰ ਦਾ ਭਾਜੀ, ਸਾਂਭੀ ਸਾਂਭੀ ਬਹੁਤੀ ਕਿਸੇ ਨੇ ਤੇ।
ਸਾਂਭੀ ਵੀਰ ਜੀ ਵੇਖੋ ਕਿੰਨੇ ਕਿੰਨੀ ਰੀਝ ਨਾਲ ਨਾ।
ਬਾਕੀ ਥਾਂ ਥੂਣ ਵੀ ਬੜਾ ਪਿਆਰਾ ਲੱਗਾ ਏ।
ਵੇਖੋ ਵੀਰੇ,
ਇਹ ਦਿਨ ਲੈ ਜਾਏਗੀ ਚਾਰ ਪੰਜ।
ਸਹੀ ਗੱਲ ਆ ਜੀ। ਦੇਖੋ ਵੀਰ ਜੀ,
ਹਾਂਜੀ ਹਾਂਜੀ।
ਦੇਖੋ ਵੀਰ ਜੀ, ਬੱਚਾ ਇੱਥੇ ਖਿਲਾ ਵੀਰ ਜੀ, ਲਾਇਓ ਲਾਇਓ।
ਫੇਸ ਦਿਖਾ ਦਿਓ ਇਹਦਾ ਮਾੜਾ ਜਿਹਾ, ਬਹੁਤੀ ਬਿਊਟੀ ਆ ਤੇ ਬਾਕੀ ਸਾਂਭੀ ਕਿਸੇ ਨੇ ਵੀਰ ਭਰਾ ਨੇ ਬਹੁਤ ਚੰਗੀ ਆ ਭਾਜੀ।
ਐ ਗੋਲ ਆ, ਸਾਂਭੀ ਸੁੰਭੀ ਫੁੱਲ ਆ, ਰੀਝਾਂ ਲਾਈਆਂ, ਰੀਝ ਨਾ ਪਾਲੀ ਗਏ ਨੇ।
ਇਹੋ ਜਿਹਾ ਬੱਚਾ ਹੀ ਲੈਣਾ ਹੋਵੇ ਤੇ ਪੰਦਰਾਂ ਵੀਹ ਹਜ਼ਾਰ ਦਾ ਲੈ ਲਈਦਾ ਹੈ।
ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ ਹਾਂਜੀ। ਲੈ ਜਾਏਗੀ ਜੇ ਚਾਰ ਪੰਜ ਦਿਨ, ਉਹਦਾ ਅਗਲੀ ਵੀਡੀਓ 'ਚ ਪਾਉਣੀ ਸੀ ਵਛੀਏ ਤੇ ਉਹ ਦੋ ਵਛੀਆਂ ਫਿਰ ਵੀਰ ਲੈ ਗਿਆ ਵਾ, ਚੱਲ ਮੈਂ ਪਾ ਦਾਂਗੇ, ਨਾ ਆਵੇਗੀ ਤੇ ਅਗਲੀ 'ਚ ਪਾ ਦਾਂਗੇ, ਅਗਲੀ 'ਚ ਮੁੱਲ ਥੋੜਾ ਹੋਰ ਕਰਾਂਗੇ।
ਹਾਂਜੀ ਵੇਖੋ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ, ਫਿਰ ਸੂ ਕੇ ਤੇ ਫਿਰ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਬੱਚਾ ਬਹੁਤਾ ਹੀ ਚੰਗਾ ਤੇ ਬਹੁਤੀ ਬਿਊਟੀ ਵਾਲਾ ਬੱਚਾ ਏ।
ਸਹੀ ਗੱਲ ਆ, ਬਿਊਟੀ ਵਾਲਾ ਬੱਚਾ ਆ।
ਹਾਂਜੀ ਹਾਂਜੀ।
ਵੀਰ ਜੀ ਫਿਰ ਇਹਦਾ ਰੇਟ?
ਮੈਂ ਨਾ ਪੰਤਾਲੀ ਦੇ ਦਈਏ ਭਾਜੀ, ਬਿਊਟੀ ਬੜੀ ਹੈ ਵਛੀ ਦੀ, ਇੰਨੇ ਦਾ ਪੰਦਰਾਂ ਵੀਹ ਹਜ਼ਾਰ ਦਾ ਬੱਚਾ ਹੀ ਲੈ ਲਈਦਾ ਉਦਾਂ ਹੀ ਤੇ।
ਨਹੀਂ ਕਰਦੀ ਮਾਨਤਾਨ, ਇਹ ਤੇ ਗੱਲ ਹੈਗੀ ਜੇ, ਕਰ ਦਈਏ ਮਾਨਤਾਨ।
ਹਾਂਜੀ ਹਾਂਜੀ।
ਚਲੋ
ਤੁਸੀਂ ਦੱਸ ਦਿਓ
ਨਹੀਂ ਤੁਸੀਂ ਦੱਸਣਾ ਜੀ।
ਭਾਜੀ। ਯੈਸ ਨੋ ਹੀ ਨਾ ਵਛੀ, ਅਠੱਤੀ ਹਜ਼ਾਰ ਦੀ ਦੇਣੀ ਜੀ।
ਹਾਂਜੀ, ਜੈਸ ਨੋ ਅਠੱਤੀ ਹਜ਼ਾਰ ਦੀ।
ਯੈਸ ਨੋ ਹੀ ਬੱਚਾ ਜੇ, ਪਲੂਣ ਵਛੀ ਜੇ, ਬਿਊਟੀ ਵੇਖੋ ਵਛੀ ਦੀ ਕਿਦਾਂ ਦੀ ਲੈ, ਪਲੀ ਵੀ ਪੂਰੀ ਜੇ, ਥਾਂ ਥੂਣ ਇੱਧਰ ਵੇਖੋ ਵਛੀ ਦਾ।
ਵੇਖੋ ਇਹ ਪਲੂਣ ਵਸ਼ੀ ਆ। ਸਹੀ ਗੱਲ ਆ ਵੀਰੇ, ਸਾਂਭੀ ਸੁੰਭੀ ਚੰਗੀ ਆ।
ਬਾਕੀ ਇਹ ਚਾਰ ਪੰਜ ਦਿਨ ਲੈ ਜਾਏਗੀ ਵਛੀ, ਬਹੁਤੀ ਥੱਲੋਂ ਬਹੁਤ ਵਧੀਆ ਬਣਨੀ ਆ ਵਛੀ।
ਹਾਂਜੀ ਹਾਂਜੀ, ਐ ਖੁੱਲੂਗੀ ਥੱਲੇ ਅਜੇ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਆ, ਚਲੋ ਠੀਕ ਆ ਵੀਰੇ, ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ ਯੈਸ ਨੋ ਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਚੰਗੀ ਆ ਵਛੀ। ਇਹ ਗਾੜੀ ਆ ਗਈ ਜੇ ਤੋਕਰ, ਇਹ ਅੱਜ ਤੋਹਫਾ ਹੀ ਦੇਣਾ ਜੇ।
ਗਾੜੀ ਵੀਰ ਜੀ ਆ ਗਈ ਤੋਕੜ। ਥਾਣ ਕਿਹੜਾ ਲੱਗਾ ਇਹਨੂੰ?
ਥਾਣ ਇਹਨੂੰ ਸੁੰਬਾ ਹੀ ਲੱਗਾ ਤੇ ਬਾਕੀ ਚਵਾਈ ਇਹਦੀ ਵੀ ਮੱਸੀ ਵਾਲ ਵਾਂਗੂ ਜੀ।
ਆਹੀ ਗੱਲ। ਅੱਛਾ ਜੀ, ਬਾਕੀ ਫੁੱਲ ਵੱਡੀ ਆ ਇਹ ਕਰਮਾ।
ਹਾਂਜੀ ਹਾਂਜੀ। ਫੁੱਲ ਵੱਡੀ, ਫੁੱਲ ਵੱਡੀ ਜੀ।
ਹਾਂਜੀ, ਕੋਈ ਭਰਾ ਯਾਰ ਸ਼ਹਿਰ ਸਮਝ ਲੈ,
ਇਹ ਅੱਜ ਤੋਹਫਾ ਹੀ ਦੇਣਾ, ਕੋਈ ਐਰ ਸਾਲ ਸਮਝ ਲੈ, ਜਰਸੀ ਸਮਝ ਲੈ, ਆਪਣੀ ਸਮਝ ਵਾ।
ਜਿੱਦਾਂ ਮਰਜ਼ੀ ਹਨਾ। ਬਿਲਕੁਲ ਬਿਲਕੁਲ ਵੀਰੇ, ਆਪਣੇ ਇੱਥੇ ਆਓ, ਤਸੱਲੀ ਕਰੋ ਹਨਾ।
ਹਾਂਜੀ ਹਾਂਜੀ, ਤਸੱਲੀ ਕਰੋ ਮੇਰਾ ਵੀਰ, ਦੋ ਡੰਗ ਚੋਵੋ, ਚਾਰ ਡੰਗ ਚੋਵੋ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ, ਮੇਰਾ ਭਰਾ ਜਿਹਨੇ ਪੈਸੇ ਖਰਚਣੇ ਆਣ ਕੇ ਤਸੱਲੀ ਕਰੇ ਜੀ, ਫਰਜ਼ ਬਣਦਾ।
ਵੀਰ ਜੀ ਫਰਜ਼ ਬਣਦਾ ਹਨਾ, ਪਿੱਛੋਂ ਵੀ ਪੈਸੇ ਖਰਚ ਕੇ ਲਿਆਂਦੀਆਂ ਤੁਸੀਂ ਵੀ ਕਰਮਾਂ ਵਾਲੀਆਂ, ਇੱਥੇ ਵੀ ਆਣ ਕੇ ਆਪਣੀ ਕੋਈ ਤਸੱਲੀ ਕਰੇ।
ਬਸ ਬਸ, ਹਾਂਜੀ ਹਾਂਜੀ।
ਦੇਖੋ ਵੀਰ ਜੀ।
ਬਾਕੀ ਇਹ ਵੀ ਭਾਜੀ ਬਰਫੀ ਆ ਤੇ ਬਹੁਤ ਠੰਡੀ ਏ।
ਅੱਛਾ ਜੀ, ਫਰਿੱਜ ਫਰਿੱਜ
ਆਹ ਵੇਖੋ ਇਦਾਂ ਹੀ ਫਰਿੱਜ ਹੀ ਆ ਤੇ
ਵੇਖਿਓ, ਥੋੜਾ ਡਰਦੀ ਹਨਾ ਕੈਮਰੇ ਕੈਮਰੇ ਤੋਂ ਡਰਦੀ ਬਾਕੀ।
ਡਰਦੀ ਡਰਦੀ ਥੋੜਾ ਕੈਮਰੇ ਆਹ ਵੇਖੋ,
ਲਓ ਜੀ,
ਇਹ ਵੀ ਫਰਿੱਜ ਹੀ ਆ ਤੇ ਚਵਾਈ ਇਹਦੀ ਵੀ ਬੜੀ ਚੰਗੀ ਵੱਛੀ ਦੀ, ਬਹੁਤ ਠੰਡੀ ਆ।
ਸਹੀ ਗੱਲ ਆ। ਦੁੱਧ ਵੀਰੇ ਇਹਦੇ ਕੋ?
ਦੁੱਧ ਭਾਜੀ ਜੇ ਕੋਈ ਕਰੇਗਾ ਚੰਗੀ ਸੇਵਾ, ਦੁੱਧ ਜਿੰਨਾ ਮਰਜ਼ੀ ਵਧਾ ਲੇ ਵੱਛੀ ਨੂੰ, ਕਿਉਂਕਿ ਸੇਵਾ ਹੀ ਦੁੱਧ ਸੇਵਾ ਦਾ ਹੀ ਆ।
ਹਾਂਜੀ, ਇਹ ਤੇ ਗੱਲ ਹੈਗੀ ਜੇ, ਦੁੱਧ ਸੇਵਾ ਦਾ।
ਹਾਂਜੀ ਹਾਂਜੀ, ਇਹ ਦੁੱਧ ਇਸ ਟਾਈਮ ਇਸ ਲਈ ਅੱਠ ਕਿਲੋ ਜੇ, ਅੱਠ ਕਿਲੋ ਦੁੱਧ ਜੇ ਇਹਦੇ ਕੋਲ ਇਸ ਟਾਈਮ।
ਬਿਲਕੁਲ ਬਿਲਕੁਲ। ਅੱਛਾ, ਅੱਠ ਕਿਲੋ ਦੁੱਧ, ਅੱਠ ਕਿਲੋ ਦੁੱਧ ਆ।
ਹਾਂਜੀ ਹਾਂਜੀ, ਬਾਕੀ ਚਵਾਈ ਚੂਈ ਬੜੀ ਚੰਗੀ, ਠੰਡੀ ਕਰਮਾਂ ਵਾਲੀ।
ਠੀਕ ਆ ਵੀਰੇ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਵੀਰ ਜੀ ਫਿਰ ਮੁੱਲ ਇਹਦਾ
ਤੋਹਫਾ ਹੀ ਆ ਤੇ ਉੜਦੀਆਂ ਵਾਲਾ ਹੀ ਪੰਦਰਾਂ ਦੇ ਦਈਏ,
ਉੜਦੀਆਂ ਵਾਲਾ ਹੀ ਕਿੰਨੇ ਦਾ? ਅੱਛਾ,
ਕਰਨਾ ਕੋਈ ਮਾਤਾ ਨਾ,
ਕਰਦੀ ਆ ਮੈਂ ਕਹਿੰਦਾ।
ਦੋ ਹੀ ਛੱਡ ਦੇਣੇ, ਤੇਰਾਂ ਹਜ਼ਾਰ ਦੀ ਦੇ ਦੇਣੇ, ਅੱਠ ਕਿਲੋ ਦੁੱਧ ਜੇ।
ਲਓ ਜੀ, ਤੇਰਾਂ ਹਜ਼ਾਰ ਦੀ ਅੱਠ ਕਿਲੋ।
ਬਾਕੀ ਆਹ ਵੇਖੋ ਕੱਦ ਵੀ ਵੱਡੀ ਆ, ਠੰਡੀ ਠਾਰ ਜੇ ਵੱਛੀ।
ਹਾਂਜੀ ਹਾਂਜੀ, ਵੱਡੀ ਵੱਡੀ, ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ, ਬਾਕੀ ਸੇਵਾ ਕਰੇਗਾ ਦੁੱਧ ਦਸ ਕਿਲੋ ਕਰ ਜੇਗੀ, ਜਿੱਦਾਂ ਦਾ ਥਾਂ ਥੂੰ ਲੱਗਾ ਨਾ, ਦੁੱਧ ਚੰਗਾ ਦੇਗੀ, ਦਸ ਕਿਲੋ ਦੇ ਦੇਗੀ ਦੁੱਧ, ਵੱਡੀ ਫੁੱਲ ਜੇ।
ਵੇਖੋ ਵੀਰ ਜੀ, ਘਰ ਚ ਹੀ ਕਰਦੇ। ਹਾਂਜੀ ਹਾਂਜੀ। ਬਾਕੀ ਵੱਡੀ ਵੱਡੀ ਫੁੱਲ ਆ। ਗਾੜੀ ਵੀਰ ਜੀ ਆ ਗਿਆ।
ਤੇਰਾਂ ਹਜ਼ਾਰ ਦੀ ਜੈਸ ਨੋ ਕਰ ਦਿਆਂਗੇ, ਤੋਹਫਾ ਹੀ ਆ ਤੇ।
ਚਲੋ ਠੀਕ ਆ ਵੀਰੇ, ਚਲੋ ਠੀਕ ਆ ਵੀਰ ਜੀ।
ਹਾਂਜੀ ਹਾਂਜੀ,
ਗਾੜੀ ਵੀਰ ਜੀ ਇੱਕ ਆ ਗਿਆ ਨੀਲੀ ਰਾਵੀ ਦਾ ਹਨਾ।
ਇਹ ਲੀਲੀ ਰਾਵੀ ਦਾ ਅੱਜ ਬੱਚਾ,
ਠੀਕ ਆ ਵੀਰੇ।
ਇਹ ਗੁਰਬਖਸ਼,
ਹਾਂਜੀ ਵੀਰੇ ਗਾੜੀ।
ਇਹ ਭਾਜੀ ਲੀਲੀ ਰਾਵੀ ਦਾ ਬੱਚਾ ਜੇ, ਅਲਬਖਸ਼ ਦਾ ਬੱਚਾ ਜੀ।
ਠੀਕ ਆ ਵੀਰ ਜੀ, ਠੀਕ ਆ ਵੀਰੇ।
ਹਾਂਜੀ ਹਾਂਜੀ, ਪਿਓਰ ਲੀਲੀ ਰਾਵੀ ਦਾ।
ਬਾਕੀ ਵੀਰ ਭਰਾ ਕੋਈ ਆਪਣੀ।
ਬਾਕੀ ਆਪਣੀ ਮੇਰਾ ਭਰਾ ਸਮਝ ਕਰੇ,
ਸਹੀ ਗੱਲ ਆ ਵੀਰ ਜੀ। ਸਾਂਭਿਆ ਸੁੰਭਿਆ ਵੀ ਚੰਗਾ ਕਿੰਨਾ ਨਾ।
ਸਾਂਭਿਆ ਚੰਗਾ ਕਿਸੇ ਨੇ ਤੇ। ਇਹ ਭਾਜੀ ਤਾਂ ਲੈਂਦਾ ਘਰ ਵਾਸਤੇ ਹੀ ਆ, ਜੇ ਵਿਕੇਗਾ ਤੇ ਵੇਚ ਦਾਂਗੇ।
ਅੱਛਾ ਜੀ, ਠੀਕ ਆ ਵੀਰੇ।
ਹਾਂਜੀ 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 ਹਾਂਜੀ, ਬਾਕੀ ਫੇਸ ਫੂਸ ਦਿਖਾ ਦਿਓ ਇਹਦਾ।
ਚਲੋ ਇਹ ਤੇ ਗੱਲ ਹੈਗੀ ਆ ਨਾ, ਕੋਈ ਸਾਂਭਣ ਵਾਲਾ।
ਪਿਓਰ ਲੀਲੀ ਰਾਵੀ ਦੇ ਨਿਸ਼ਾਨੀ ਹੈ, ਪਿਓਰ ਲੀਲੀ ਰਾਵੀ ਦਾ ਹੈ।
ਸਹੀ ਗੱਲ ਆ ਜੀ, ਸਾਰੇ ਅੱਖਰ ਆ ਕਰਮਾਂ ਵਾਲੇ ਦੇ।
ਹਾਂ, ਸਾਰੇ ਅੱਖਰ ਸਾਰੇ, ਪਿੱਠ ਪੁੱਠੀ ਵੇਖੋ ਕਿੰਨੀ ਚੰਗੀ ਹੈ।
ਸਹੀ ਗੱਲ ਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਤੇ ਪੱਪੂ ਹਲਵਾਈ ਦਾ ਲੱਡੂ ਆ ਗਿਆ ਵੀਰ ਜੀ। ਫਿਰ ਇਹਦਾ ਮੁੱਲ ਇੱਥੇ ਕਰ ਦਈਏ ਕਿੰਨਾ ਵੀਰੇ?
ਹਾਂਜੀ ਹਾਂਜੀ, ਪੰਜੀ ਹਜ਼ਾਰ ਦਾ ਦੇ ਦਈਏ ਭਾਜੀ।
ਨਹੀਂ ਭਾਜੀ, ਛੱਡ ਦਈਏ ਦੋ ਹਜ਼ਾਰ ਹੀ,
ਕਿੰਨੇ ਦਾ ਦੇ ਦਈਏ ਫਿਰ ਭਾਜੀ? ਬਾਈ ਦਾ ਦੇ ਦਾਂਗੇ ਜੈਸ ਨੂੰ, ਬਾਈ ਹਜ਼ਾਰ ਦਾ ਜੈਸ ਨੂੰ ਦੇ ਦਾਂਗੇ,
ਬਾਈ ਹਜ਼ਾਰ ਦਾ। ਸਹੀ ਗੱਲ ਹੈ ਵੀਰੇ, ਬਾਈ ਹਜ਼ਾਰ ਦਾ ਕੋਈ ਸਾਂਭ ਕੇ ਹੋਰ ਦੋ ਮਹੀਨੇ ਭਾਵੇਂ ਕੋਈ ਰੇੜੇ ਲਾ ਲੇ ਹਨਾ।
ਜਿੱਥੇ ਮਰਜ਼ੀ ਲਾਵੇ, ਵੱਡਾ ਵਾ।
ਸਹੀ ਗੱਲ ਆ ਵੀਰ ਜੀ, ਵੱਡਾ ਛੋਟਾ ਨਹੀਂਗਾ, ਬੱਚਾ ਚੰਗਾ, ਕੱਦ ਕੁੱਦ ਕਰ ਜੂ।
ਹਾਂਜੀ ਹਾਂਜੀ, ਬਾਕੀ ਬੱਚਾ ਵੀ ਚੰਗਾ ਵਾ, ਪਿਓਰ ਲੀਲੀ ਰਾਵੀ ਦਾ, ਕੱਦ ਕੁੱਦ ਵੀ ਚੰਗਾ ਵਾ, ਬਾਕੀ ਪਲਿਆ ਪੋਇਆ ਚੰਗਾ ਜੀ।
ਹਾਂਜੀ ਠੀਕ ਹੈ ਵੀਰੇ।
ਹਾਂਜੀ ਹਾਂਜੀ,
ਬਾਕੀ ਵੀਰ ਜੀ ਇੱਥੇ ਆਓ ਆਪਣੀ ਹਨਾ ਪਰਖ ਕਰਕੇ ਖੜੋ।
ਬਸ ਬਸ,
ਆਹ ਵੀਰ ਹੁਣਾਂ ਕੋਲ ਵੈੜਾ ਵਾ, ਪਰ ਅੱਜ ਹੈ ਨਗੀਨੇ ਤੇ ਤੋਹਫੇ ਹੀ ਆ ਛੋਟੇ ਛੋਟੇ ਮੁੱਲ।
ਛੋਟੇ ਛੋਟੇ ਮੁੱਲ ਦੇ ਆ, ਕੋਈ ਏਡਾ ਮੁੱਲ ਨਹੀਂ ਪਾਇਆ, ਨਿਗਾਹ ਨਿਗਾਹ ਹੀ ਮੁੱਲ ਪਾਇਆ ਜੀ, ਬੁਲਬੁਲ ਦੇ ਬੱਚੇ ਜੀ।
ਜਰਸੀਆਂ ਵੇਖੋ, ਬੁਲਬੁਲ ਬੁਲਬੁਲ ਦੇ ਬੱਚੇ।
ਸਹੀ ਗੱਲ ਆ ਵੀਰੇ।
ਹਾਂਜੀ, ਆਹ ਵੇਖੋ ਵੱਛੀ ਦੇ ਕੋਈ ਫੇਰ ਮਾਰ ਦੋ ਕੈਮਰਾ।
ਬਿਲਕੁਲ ਵੀਰੇ।
ਬਹੁਤ ਤੋਹਫਾ ਹੀ ਆ ਭਾਜੀ, ਸ਼ਿੰਗਾਰ ਹੀ ਆ ਘਰ ਦਾ ਤੇ।
ਸ਼ਿੰਗਾਰ ਵੀਰ ਜੀ।
ਹਾਂਜੀ ਹਾਂਜੀ। ਇਹ ਨਹੀਂ ਕੋਈ ਦਿੰਦਾ ਨਹੀਂ ਹੈਗਾ, ਚਲੋ ਇਹਨੂੰ ਭਾਣਾ ਮਿਲੀ ਆਪਾਂ ਦੇ ਦਾਂਗੇ।
ਬਿਲਕੁਲ ਬਿਲਕੁਲ ਵੀਰੇ, ਆਪਾਂ ਲੰਮਾ ਟਾਈਮ ਕੰਮ ਕਰਨਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਵੀਰੇ, ਬਾ- ਬਾਕੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਭਾਈ ਜ਼ਿਲ੍ਹਾ ਗੁਰਦਾਸਪੁਰ ਜੀ, ਤਹਿਸੀਲ ਕਲਾਨੌਰ ਜੀ, ਪਿੰਡ ਭੰਗਵਾ ਜੇ, ਨੰਬਰ ਸੱਤ ਸੱਤ ਇੱਕ ਜ਼ੀਰੋ ਤਿੰਨ ਤਿੰਨ ਅੱਠ ਇੱਕ ਚਾਰ ਚਾਰ ਜੀ।
ਹਾਂਜੀ। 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 ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।